ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਹਰ ਰੋਜ਼ ਸਵੇਰੇ ਸਵੇਰੇ ਜਾਂ ਜਦੋਂ ਵੀ ਪੰਗੇ ਜਿਹੇ ਪੈਂਦੇ ਹੀ ਰਹਿੰਦੇ ਆ, ਕਦੀ ਤਾਰ ਮੱਚ ਗਈ, ਕਦੀ ਗ੍ਰਿਪ ਸੜ ਗਿਆ, ਕਦੀ ਟਰਾਂਸਫਾਰਮ ਦੀਆਂ ਗੁੱਲੀਆਂ ਮੱਚ ਗਈਆਂ। ਹੁਣ ਅੱਜ ਵੀ ਉਧਰ ਮੋਹੀ ਲਾਈਟ ਆਈ ਆ, ਉੱਥੇ ਟਰਾਂਸਫਾਰਮ ਦੀਆਂ ਗੁੱਲੀਆਂ ਮੱਚ ਗਈਆਂ ਤੇ ਉਹ ਮੋਟਰਾਂ ਬੰਦ ਹੋ ਗਈਆਂ। ਵੀ ਹੁਣ ਇਉਂ ਆ ਵੀ ਛੇਤੀ ਛੇਤੀ ਕੰਮ ਮੁੱਕੇ, ਹਨਾ। ਤੇ ਉਹ ਚਲੋ ਬੰਦਾ ਆਇਆ, ਉਹ ਲੱਗਿਆ ਹੋਇਆ ਕਰਨ, ਲਾਇਆ ਹੋਇਆ ਗੁੱਲੀਆਂ ਗੱਲੀਆਂ ਪਾਉਣ, ਹਨਾ। ਇੱਧਰ ਆਏ, ਇੱਥੇ ਤਾਰ ਮੱਚ ਗਈ ਮੋਟਰ ਦੇ ਅੰਦਰ, ਉਹ ਹੁਣ ਜੋੜਨ ਲੱਗਿਆ। ਇੱਥੇ ਥੱਲੇ ਇੱਕ ਕਿਆਰਾ ਰਹਿੰਦਾ ਕੱਦੂ ਕਰਨ ਵਾਲਾ। ਹੁਣ ਇਹਦੀ ਤਾਰ ਮੱਚ ਗਈ, ਬੜਾ ਹੱਥ ਸੂਤੇ ਗਏ ਇਹਦੇ ਤਾਰ ਖਿੱਚਦਿਆਂ ਦੇ। ਇੰਨਾ ਜ਼ੋਰ ਲੱਗ ਗਿਆ ਸਵੇਰੇ ਸਵੇਰੇ ਆ ਕੇ, ਜਿਵੇਂ ਰੱਸਾ ਖਿੱਚਦੇ ਸੂਤੇ ਜਾਂਦੇ, ਉਵੇਂ ਸੂਤੇ ਗਏ। ਬਾਹਲਾ ਥੱਲੇ ਦੱਬੀ ਸੀ, ਚੋਰ ਬਾਹਲਾ ਪੱਟ ਲੈਂਦੇ ਨਾ ਤਾਰ, ਇੱਟਾਂ ਉੱਟਾਂ ਦੇ ਕੇ ਦੱਬੀ ਸੀ, ਉਹ ਮੱਚ ਗਈ। ਉਹ ਸਾਲੀ ਖਿੱਚੀ ਨਾ ਜਾਵੇ, ਪੂਰੀ ਪੂਰੀ ਸੀ ਉਧਰ ਕੰਧ ਦੇ ਵਿੱਚ ਤੇ ਖਿੱਚੀ। ਇਹ ਬੰਦਾ ਕਹਿੰਦਾ ਆਪਣਾ ਬਾਹਰ ਦੀ ਪਾ ਦੇਣਾ। ਮੈਂ ਕਿਹਾ ਕਾਹਨੂੰ ਪੈਸੇ ਖਰਾਬ ਕਰਨੇ, ਚੱਲ ਜ਼ੋਰ ਲਾਈਏ। ਲਾਇਆ ਜ਼ੋਰ ਤੇ ਹੱਥ ਵੀ ਸੂਤ ਗਏ, ਪਰ ਉਹ ਤਾਰ ਨਿਕਲ ਆਈ ਬਾਹਰ, ਤਾਰ ਨਿਕਲ ਆਈ ਬਾਹਰ। ਤਾਰ ਨੇ ਹੁਣ ਗਾਹਾਂ ਨੂੰ ਖਿੱਚ ਲਈ, ਖਿੱਚ ਕੇ ਹੁਣ ਫੇਰ ਚੋਰਾਂ ਵੀਰਾਂ ਨੂੰ ਬੇਨਤੀ ਆ, ਕੱਦੂ ਕਰ ਲੈਣ ਦਿਓ, ਫੇਰ ਵੱਢ ਲਿਓ ਜਦੋਂ ਬਾਅਦ ਚੋਂ। ਹੋਰ ਨਾ ਦੇਖ ਕੇ ਆ ਜਿਓ ਵੀ ਬਾਹਰ ਪਈ ਆ। ਲਓ ਜੀ, ਚੱਲ ਪਈ ਮੋਟਰ ਆਪਣੀ। ਹੁਣ ਤੂੰ ਜਾਣਾ ਉੱਥੇ? ਜਾ, ਜਾ, ਜਲਦੀ ਜਾ ਕੇ ਜਾ, ਭੱਜ ਜਾ ਕੇ ਇਹਨੂੰ ਲੈ ਜਾ ਛੋਟੂ ਨੂੰ ਨਾਲ ਉੱਥੇ। ਇਹ ਦੇਖ ਲਓ, ਮਸ਼ੀਨ ਦਾ ਝੋਨਾ ਲੱਗਿਆ ਹੋਇਆ। ਇਹ ਪਤਾ ਕੀ ਆ, ਕੱਦੂ ਵਾਲੇ ਖੱਤਿਆਂ ਦੇ ਜਿਹਦੇ 'ਚ ਸੱਚ ਪਲਾਓ ਫਿਰਦਾ ਨਾ, ਉਹ 'ਚ ਲਾਈਨਾਂ ਨਹੀਂ ਸਿੱਧੀਆਂ ਰਹਿੰਦੀਆਂ। ਕਣਕ ਵਾਲੇ ਖੱਤਿਆਂ 'ਚ ਲਾਈਨਾਂ ਸਿੱਧੀਆਂ ਰਹਿ ਜਾਂਦੀਆਂ, ਕਿਉਂਕਿ ਮਸ਼ੀਨ ਟੇਢੀ ਟੂਢੀ ਹੋ ਜਾਂਦੀ ਆ। ਇਹ ਕੱਦੂ ਵਾਲੇ ਖੱਤੇ, ਯਾਨੀ ਕਿ ਪਲਾਓ ਵਾਲੇ ਖੱਤਿਆਂ 'ਚ ਨਹੀਂ ਰਹਿੰਦੀਆਂ ਸਿੱਧੀਆਂ ਲਾਈਨਾਂ। ਜਿਹੜੇ ਜਿਹਦੇ 'ਚ ਪਲਾਓ ਨਹੀਂ ਵੱਜਿਆ, ਇਕੱਲੀ ਕਣਕ ਆ ਜਾਂ ਪਲਾਓ ਤੋਂ ਬਿਨਾਂ, ਉਹ 'ਚ ਨਹੀਂ ਕੋਈ ਦਿੱਕਤ ਆਉਂਦੀ। ਹਜੇ ਮੈਂ ਕਹਿੰਦਾ ਸੀਗਾ ਕਿ ਇੱਕ ਪੇਜ ਹੋਰ ਬਣਾ ਕੇ ਵੀਡੀਓ ਪਾਇਆ ਕਰਨੀ ਆ, ਮੈਥੋਂ ਤਾਂ ਇੱਕ ਤੇ ਹੀ ਪੈਣੀ। ਹੁਣ ਕੱਲ੍ਹ ਪਰਸੋਂ ਦਾ ਬਿਲਕੁਲ ਮੂਡ ਨਹੀਂ ਵੀਡੀਓ ਬਣਾਉਣ ਦਾ, ਜਮਾਂ ਵੀ ਦਿਲ ਹੀ ਨਹੀਂ ਕਰਦਾ ਵੀਡੀਓ ਬਣਾਉਣ ਨੂੰ, ਫੋਨ ਚੱਕਣ ਨੂੰ ਹੀ ਨਹੀਂ ਜੀ ਕੀਤਾ ਵੀ ਵੀਡੀਓ ਬਣਾਵਾਂ। ਬਸ ਪਤਾ ਨਹੀਂ ਕੀ, ਜਾਣੀ ਕਿ ਕਦੇ ਕਦੇ ਹੋ ਜਾਂਦਾ ਵੀ ਯਾਰ ਨਹੀਂ ਬਣਾਉਣੀ, ਜੀ ਨਹੀਂ ਕਰਦਾ। ਫੇਰ ਇਉਂ ਹੋ ਜਾਂਦਾ ਯਾਰ ਵੀ ਵੀਰ ਦੇਖਦੇ ਆ, ਮਸਾਂ ਰੀਚ ਉੱਪਰ ਜਾਣ ਲੱਗੀ ਆ, ਫੇਰ ਘਟ ਜਾਂਦੀ ਆ ਜੇ ਵੀਡੀਓ ਬੰਦ, ਫੇਰ ਹੋ ਜਾਂਦਾ ਬਣਾ ਲਓ ਯਾਰ। ਹੁਣ ਅੱਜ ਵੀ ਨਹੀਂ ਮੇਰਾ ਜੀ ਕਰਦਾ ਬਿਲਕੁਲ ਵੀ, ਮਜਬੂਰੀ ਦੇ ਵਿੱਚ ਆਹ ਬਣਾ ਰਿਹਾ ਵੀਡੀਓ, ਨਹੀਂ ਵੀਡੀਓ ਬਣਾਉਣ ਨੂੰ ਬਿਲਕੁਲ ਮੂਡ ਨਹੀਂ। ਕਈ ਵਾਰ ਤਾਂ ਐਂ ਹੁੰਦਾ ਕਿ ਯਾਰ ਛੱਡ ਪਰਾਂ, ਕੀ ਚਲਾਉਣਾ ਚੈਨਲ, ਐਵੇਂ ਵਾਧੂ ਦੀ ਸਿਰਦਰਦੀ ਰਹਿੰਦੀ ਆ ਵੀਡੀਓ ਪਾਉਣੀ ਬਣਾਉਣੀ, ਹਨਾ, ਉਹ ਤੋਂ ਬਿਨਾਂ ਹੀ ਚੰਗੇ।
ਬਸ ਫਿਰ ਹੁਣ ਚੱਕਿਆ ਫੋਨ, ਕੋਸ਼ਿਸ਼ ਕੀਤੀ ਵੀ ਚੱਲ ਕੋਈ ਨਹੀਂ ਬਣਾ ਲਾ। ਤੇਲ ਦੀ ਟੈਂਕੀ ਹੋ ਗਈ ਖਾਲੀ, ਹੁਣ ਚੱਲੇ ਆਂ ਆਪਾਂ ਡੀਜ਼ਲ ਲੈਣ, ਡੀਜ਼ਲ ਭਰਾ ਲਿਆਈਏ ਪਹਿਲਾਂ ਫੇਰ, ਕਿਉਂਕਿ ਡੀਜ਼ਲ ਭਰਾਉਣ ਨੂੰ ਵੀ ਘੰਟਾ 2 ਘੰਟੇ ਲੱਗ ਜਾਂਦੇ ਆ, ਟਾਈਮ ਜ਼ਿਆਦਾ ਲੱਗ ਜਾਣਾ ਉੱਥੇ। ਤੇ ਹੁਣ ਪਹਿਲਾਂ ਡੀਜ਼ਲ ਭਰਾ ਕੇ ਲਿਆਉਂਦੇ ਆ ਤੇ ਫਿਰ ਉਸ ਤੋਂ ਬਾਅਦ ਕੋਈ ਹੋਰ ਕੰਮ ਕਰਾਂਗੇ। ਫਿਰ ਆਉਂਦਿਆਂ ਨੂੰ ਰੋਟੀ ਦਾ ਟਾਈਮ ਹੋ ਜਾਣਾ, ਕਿਉਂਕਿ ਉਹੀ ਵੱਜ ਜਾਂਦੇ ਆ ਯਾਰ 11, 12, ਲੈ 10:30 ਹੋ ਗਏ। ਮੈਨੂੰ ਪੱਕਾ ਪਤਾ ਮੈਨੂੰ ਉੱਥੋਂ ਮੁੜ ਕੇ ਆਉਂਦੇ ਨੂੰ 12, 1 ਵੱਜ ਜਾਣੇ ਆ ਡੀਜ਼ਲ ਲੈ ਕੇ ਆਉਂਦੇ ਨੂੰ। ਬਸ ਇਸੇ ਗੱਲੋਂ ਹੀ ਪੰਗਾ ਪੈਂਦਾ ਰਹਿੰਦਾ ਕੰਮ ਦੇ ਵਿੱਚ, ਬਸ ਬਿਜ਼ੀ ਇੰਨਾ ਹੋ ਜਾਂਦੇ ਆ ਵੀ ਜੀ ਨਹੀਂ ਕਰਦਾ ਬਸ। ਦੁਖੀ, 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 ਟੈਨਸ਼ਨ ਵਾਧੂ ਦੀ। ਇਹ ਕਿਉਂ ਆ ਹੁਣ ਤੇ ਉਦਣ ਆਪਾਂ ਮੋਹੀ ਕੱਦੂ ਕਰਨ ਲੱਗੇ ਸੀ ਹਨਾ, ਮੋਹੀ ਕੱਦੂ ਨੂੰ ਮੋਟਰਾਂ ਚਲਾਈਆਂ, ਚਲਾਈਆਂ, ਚਲੋ ਫੇਰ ਪਹਿਲਾਂ ਤਾਰਾਂ ਮੱਚ ਗਈਆਂ, ਤਾਰਾਂ ਪਾਈਆਂ ਤੇ ਪਹਿਲਾਂ ਤਾਂ ਟਰਾਂਸਫਾਰਮ ਦਾ ਕੰਮ ਕੀਤਾ, ਕੋਈ ਨਹੀਂ ਨਾਲ ਲੱਗਦਾ ਯਾਰ, ਸਾਰਾ ਕੁਝ ਖੁਦ ਨੂੰ ਕਰਨਾ ਪੈਂਦਾ ਸਾਰਾ ਕੁਝ। ਤੇ ਬੰਦੇ ਬੁਲਾਓ, ਸਭ ਕੁਝ ਕਰੋ, ਕਿਉਂਕਿ ਅਗਲੇ ਨੂੰ ਐਂ ਆ ਕਿ ਯਾਰ ਇਹਨਾਂ ਨੂੰ ਲੋੜ ਆ, ਆਪੇ ਕਰਵਾ ਲੈਣਗੇ। ਤੇ ਉਹ ਬੰਦੇ ਬੁਲਾਏ ਆ, ਹੁਣ ਟਰਾਂਸਫਾਰਮ ਦੇਖਿਆ, ਪਹਿਲਾਂ ਤੇਲ ਘੱਟ ਸੀ, ਤੇਲ ਪਵਾਇਆ ਟਰਾਂਸਫਾਰਮ 'ਚ, ਤੇਲ 25 ਲੀਟਰ ਪਾ ਕੇ ਚਲਾਇਆ, ਜਾਨੂੰ ਉਹ ਟਰਾਂਸਫਾਰਮ ਮੱਚ ਗਿਆ। ਟਰਾਂਸਫਾਰਮ ਮੱਚਣ ਤੋਂ ਬਾਅਦ ਹੁਣ ਉਹ ਫੇਰ ਚਲੋ ਜਦੀ ਬਿਜਲੀ ਵਾਲਿਆਂ ਨਾਲ ਗੱਲ ਹੋਈ, ਉਹਨਾਂ ਨੇ ਚਲੋ ਵੀ ਆਪਾਂ ਨੂੰ ਇੰਨੀ ਕੁ ਬਣੀ ਹੋਈ ਹੈਗੀ ਆ ਡੈਡੀ ਦੀ ਵੀ ਚਲੋ ਟਰਾਂਸਫਾਰਮ ਆਪਾਂ ਨੂੰ ਮਿਲ ਗਿਆ। ਤੇ ਟਰਾਂਸਫਾਰਮ ਜਦੀ ਉਹਨਾਂ ਨੇ ਦੇ ਦਿੱਤਾ ਆਪਾਂ ਨੂੰ ਵੀ ਅੱਜ ਹੁਣ ਰੱਖ ਗਏ ਆ, ਹੁਣ ਰਾਤ ਨੂੰ ਚੱਲੂ। ਉਹ ਜਿਹੜੇ ਜਾਣੀ ਕਿ ਵਾਹੇ ਹੋਏ ਸੀ ਉਹ ਹੁਣ ਸੁਕਾਏ। ਹੁਣ ਅੱਜ ਉੱਥੇ ਵੱਡਾ ਜਨਰੇਟਰ ਲਾਇਆ, ਮੈਂ ਕਿਹਾ ਜਨਰੇਟਰ ਲਾਓ, ਨਹੀਂ ਐਵੇਂ ਨਹੀਂ ਕੰਮ ਮੁੱਕਣਾ, ਨਹੀਂ ਤਾਂ ਉਧਰੋਂ ਝੋਨਾ ਵੱਢਣ ਵਾਲਾ ਹੋ ਜਾਣਾ ਤੇ ਉਧਰੋਂ ਆਪਾਂ ਝੋਨਾ ਲਾਉਂਦੇ ਹੋਵਾਂਗੇ। ਮੈਂ ਕਿਹਾ ਕੰਮ ਮੁਕਾਓ ਸਾਰਾ ਛੇਤੀ ਤੋਂ ਛੇਤੀ, ਫੇਰ ਦੇਖਦੇ ਆ ਜਿੱਦਾਂ ਵੀ ਹੁੰਦੀ ਆ ਗੱਲਬਾਤ। ਤੇ ਹੁਣ ਅੱਜ ਜਨਰੇਟਰ ਲਾਇਆ ਉੱਥੇ। ਲਓ ਜੀ, ਆਪਾਂ ਪਾ ਲਈ ਟੈਂਕੀ ਤੇ ਹੁਣ ਆਪਾਂ ਲੈ ਕੇ ਚੱਲੇ ਆਂ ਤੇਲ ਭਰਨ ਨੂੰ। ਉਹ ਨਹੀਂ ਗੱਲ, ਲੈ ਵੀ ਮਿੱਤਰਾ, ਇੱਕ ਟੈਂਕੀ ਹੋਰ। ਆਪਾਂ ਕਰਾ ਲਈਏ ਹਵਾ ਚੈੱਕ ਪਹਿਲਾਂ, ਕਿਉਂਕਿ ਬਹੁਤ ਟਾਈਮ ਖੜੀ ਰਹਿ ਜਾਂਦੀ ਹੈ, ਫਿਰ ਹਵਾ ਘਟੀ ਜਾਂਦੀ ਆ ਤੇ ਹਵੇ ਟਾਇਰ ਨਹੀਂ ਦਬਦਾ। ਤੇ ਹਵਾ ਚੈੱਕ ਕਰਾ ਕੇ ਤੇ ਹੁਣ ਚੱਲਦੇ ਆਂ ਫਿਰ ਆਪਾਂ ਲੈ ਕੇ। ਆਪਣੇ ਕੋਲੇ ਸਾਲੇ ਕਾਹਨੂੰ ਟਰੈਕਟਰ ਟਰੂਕਟਰ ਸਾਫ਼ ਰਹਿੰਦੇ ਆ।
ਪਤਾ ਨਹੀਂ ਕਿਹੜੇ ਵੀਰ ਆ ਜਿਹੜੇ ਇੰਨੇ ਚਮਕਾ ਚਮਕਾ ਕੇ ਟਰੈਕਟਰ ਰੱਖ ਲੈਂਦੇ ਆ, ਸਾਤੋਂ ਨਹੀਂ ਸਾਲੇ ਰਹਿੰਦੇ। ਟਾਇਰ ਬਦਲਣ ਤੋਂ ਪਹਿਲਾਂ ਨਾ ਆਪਣੇ ਫੁੱਲ ਰੇਸ ਤੇ ਚੱਲਦਾ ਨਹੀਂ ਸੀਗਾ ਇਹ ਟਰੈਕਟਰ, ਕਿਉਂਕਿ ਮੂਹਰੇ ਵੇਟ ਵੀ ਆ ਜ਼ਿਆਦੇ ਆ, ਤੇ ਉਹਦੇ ਕਰਕੇ ਨਾ ਥੋੜ੍ਹਾ ਜਿਹਾ ਟੱਪੀ ਜਿਹਾ ਜਾਂਦਾ ਸੀ ਮੂਹਰੋਂ। ਤੇ ਅੱਜ ਜਿੱਦਣ ਦੇ ਟਾਇਰ ਬਦਲੇ ਆ, ਬਿਲਕੁਲ ਪੱਧਰ ਚੱਲਣ ਲੱਗ ਗਿਆ, ਵੀ ਕੋਈ ਮਤਲਬ ਹੀ ਨਹੀਂ ਵੇਟ ਵੂਟ ਜ਼ਿਆਦੇ ਹੋਣ ਦਾ। ਤੇ ਬਹੁਤ ਰੈਲਾ ਜਿਹਾ ਟਰੈਕਟਰ ਚੱਲਣ ਲੱਗ ਗਿਆ ਜਾਣੀ ਕਿ। ਤੇ ਵਧੀਆ ਲੱਗਿਆ ਟਰੈਕਟਰ ਇਦਾਂ ਚੱਲਦਾ। ਇਹ ਠੀਕ ਆ, ਵਧੀਆ ਚੱਲਣ ਲੱਗ ਗਿਆ ਟਰੈਕਟਰ, ਟਿਕ ਕੇ ਚੱਲਦਾ ਹੁਣ। ਆਹ ਦੇ ਆਪਣਾ ਆਹ ਖੱਤਾ ਵਾ, ਇਹ ਖੱਤਾ ਇੱਥੇ ਚੱਲ ਪਿਆ, ਜਨਰੇਟਰ ਚਲਾਤਾ, ਹੁਣ ਚਲਾਇਆ ਜਨਰੇਟਰ। ਤੇ ਬਹੁਤ, ਨਹੀਂ ਤਾਂ ਹੁਣ ਨੂੰ ਅੱਜ ਨਿਬੜ ਜਾਣਾ ਸੀ ਸਾਰਾ ਕੰਮ ਇੰਨੇ ਦਿਨਾਂ ਦਾ, ਕਿਉਂਕਿ ਇੱਕ ਦਿਨ 'ਚ 3 ਕਿੱਲੇ ਕੱਦੂ ਕਰਤਾ ਸੀ। ਤੇ ਹੁਣ ਕਿਵੇਂ ਕਰਦੇ, ਉਹ ਔਖਾ ਹੋਇਆ ਪਿਆ। ਟਰਾਂਸਫਾਰਮ ਮੱਚ ਗਿਆ, ਸਾਰਾ ਕੁਝ ਖਰਾਬ ਹੋ ਗਿਆ ਤੇ ਕੀ ਕਰਦੇ। ਤੇ ਹੁਣ ਦੁਬਾਰੇ ਅੱਜ ਟਰਾਂਸਫਾਰਮ ਧਰਿਆ ਵਾ, ਹੁਣ ਦੋਨੇ ਮੋਟਰਾਂ ਚਲਾਤੀਆਂ। ਤਾਰ ਪਾਈ ਆ ਲਿਆ ਕੇ ਬਿਲਾਸਪੁਰੋਂ, ਜਨਰੇਟਰ ਲਿਆਂਦਾ ਚੱਕ ਕੇ, ਤੇ ਆਹ ਮੋਟਰ ਇੱਧਰ ਚਲਾਉਨੇ ਆ, ਆਹ ਵੱਡੀ ਮੋਟਰ ਇੱਧਰ ਚੱਲੂਗੀ, ਉਹ ਉੱਧਰ ਚੱਲੂਗੀ। ਆਹ ਦੇ ਕੱਦੂ ਕੀਤਾ ਕਰਾਇਆ ਸੁਕਾ ਲਿਆ, ਜਾਣੀ ਕਿ ਇੱਕ ਇੱਕ ਵਾਰੀ ਵਾਹਿਆ ਸੀ, ਜਾਨੂੰ ਟਰਾਂਸਫਾਰਮ ਮੱਚ ਗਿਆ। ਮੈਂ ਕਿਹਾ ਅਜੇ ਰਹਿਣ ਦੋ, ਦੁਬਾਰਾ ਐਵੇਂ ਕਾਹਤੋਂ ਕਰਨਾ ਕੱਦੂ। ਲਓ ਜੀ, ਲਾਤਾ ਭਰਨ ਆਪਾਂ, ਦੋਨੇ ਨਿਊਜ਼ਲਾਂ ਪਾਤੀਆਂ। ਮੈਂ ਕਿਹਾ ਜਲਦੀ ਹੋ ਜੂ। 5800 ਲੀਟਰ ਪੈਂਦਾ ਇਹਦੇ ਵਿੱਚ ਆਪਣਾ। ਪੈ ਤਾਂ ਜਾਂਦਾ 6200-6300, ਪਰ ਆਪਾਂ 5800 ਪਾਉਂਦੇ ਹੁੰਦੇ ਆ, ਕਿਉਂਕਿ ਵੀ ਫਿਰ ਉਹ ਗਰਮੀ ਨਾਲ ਨਾ ਕਈ ਵਾਰ ਉੱਪਰ ਦੀ ਨਿਕਲ ਜਾਂਦਾ ਤੇਲ, ਉਹਦੇ ਕਰਕੇ। ਲਓ ਜੀ, 3000 ਲੀਟਰ ਹੋ ਗਿਆ ਬਦਲ ਬਦਲ ਕੇ। ਹੁਣ ਦੁਬਾਰਾ ਫੇਰ ਚਲਾਉਣ ਲੱਗਿਆ, ਕਿਉਂਕਿ 1000 1000 ਤੇ ਬੰਦ ਹੋ ਜਾਂਦਾ ਨਾ, 1000 1000 ਲੀਟਰ ਤੇ ਬੰਦ ਹੋ ਜਾਂਦਾ। ਹੁਣ ਦੁਬਾਰਾ ਸ਼ੁਰੂ ਹੋਊਗਾ। ਇੱਕ ਨਾ ਬਹੁਤ ਵੀਰ ਮੈਨੂੰ ਇਹ ਗੱਲ ਕਹੀ ਜਾਂਦਾ, ਵੀਰੇ ਇਹਦੇ ਟਾਇਰ 18 ਦੇ ਪਾਓ। ਵੀਰੇ ਯਾਰ, ਆਪਾਂ ਨਹੀਂ ਕਿਸੇ ਵੀ ਟਰੈਕਟਰਾਂ ਦੇ ਟਾਇਰ ਚੇਂਜ ਕਰਦੇ ਵੀ ਹਾਂ ਉਹਨਾਂ ਤੋਂ ਉੱਪਰ ਪਾਈਏ। ਜਿਹੜੇ ਕੰਪਨੀ ਚੋਂ ਆਏ ਆਪਾਂ ਉਹਦੇ ਨਾਲ ਦੇ ਸਾਈਜ਼ ਹੀ ਪਾਇਆ, ਆਪਾਂ ਨੂੰ ਨਹੀਂ ਇਹ ਚੱਲ ਕਿ ਆਪਾਂ ਨਾ ਕਦੇ ਨਹੀਂ ਉਹ ਕਰਦੇ ਹੈਗੇ ਵੀ ਟਾਇਰ ਚੇਂਜ। ਮੈਨੂੰ ਬਹੁਤ ਵੀਰ ਕਰੀ ਜਾਂਦੇ ਆ ਵੀ ਵੀਰੇ ਟਾਇਰ ਚੇਂਜ ਕਰ ਦਿਓ, ਇਹਦੇ ਟਾਇਰ ਚੇਂਜ ਕਰ ਦਿਓ। ਵੀਰੇ ਆਪਾਂ ਨਹੀਂ ਕਰਨੇ, ਕਿਉਂਕਿ ਇਹ ਬਣਿਆ ਹੀ ਉਸ ਟਾਇਰਾਂ ਦੇ ਮੁਤਾਬਕ ਹੋਇਆ ਵਾ। ਆਪਾਂ ਇਹਦੇ ਨਾਲ ਪੰਗੇ ਨਹੀਂ ਲੈ ਸਕਦੇ ਕਿ ਆਪਾਂ ਹੋਰ ਟਾਇਰ ਪਾਈਏ। ਪੂਰਾ ਵਧੀਆ ਚੱਲਦਾ ਯਾਰ ਵੀਰੇ, ਇੰਨਾ ਜ਼ੋਰ ਲਾਉਂਦਾ, ਚੋਟੀ ਦਾ ਜ਼ੋਰ ਲਾ ਰਿਹਾ ਟਰੈਕਟਰ, ਠੀਕ ਹੈ ਨਾ। ਉਹ ਤਾਂ ਪਰਫਾਰਮੈਂਸ ਤੁਹਾਨੂੰ ਦਿਖਾਈ ਨਹੀਂ ਹੋਈ। ਕੱਲ੍ਹ ਪਿੱਤਰ ਸਾਰੀ ਦਿਹਾੜੀ ਚੱਲਦਾ ਆਇਆ, ਵਹਾ ਵਹਾਈ ਤੇ 75-70 ਘੰਟੇ ਚੱਲ ਗਿਆ ਟਰੈਕਟਰ।
ਤੇ ਕਿਉਂਕਿ ਨਾਲੇ ਕੰਮ ਵੀ ਹੈ ਨਹੀਂ ਸੀ, ਉਹ ਆਪਾਂ ਨੂੰ ਬਿਲਾਸਪੁਰ ਇੱਕ ਖੱਤਾ ਨਵਾਂ ਹੋਰ ਮਿਲ ਗਿਆ 20 ਕਿੱਲੇ, ਤੇ ਉਹਦੇ ਕਰਕੇ ਉੱਥੇ ਚੱਲਦਾ ਆ ਵਾਹੀ ਕਰਨ ਦਾ, ਪੂਰਾ ਵਧੀਆ ਚੱਲਦਾ, ਪੂਰਾ ਜ਼ੋਰ ਤੇ ਚੱਲਦਾ, ਕੋਈ ਦਿੱਕਤ ਨਹੀਂ ਹੈਗੀ। ਆਪਾਂ ਟਾਇਰ ਨਹੀਂ ਚੇਂਜ ਕਰਨੇ ਵੀਰੇ, ਆਪਾਂ ਤਾਂ ਇਹੀ ਟਾਇਰ ਰੱਖਦੇ ਹਾਂ। ਆਪਾਂ ਕਿਸੇ ਟਰੈਕਟਰਾਂ ਦੇ ਤੁਸੀਂ ਦੇਖ ਲਿਓ, ਜਿਹੜੀ ਏਜੰਸੀ 'ਚ ਆਏ ਆ, ਜੇ ਕਿਸੇ ਦੇ 12 ਦੇ ਆ, 12 ਦੇ ਆ, ਜੇ ਕਿਸੇ ਦੇ 13 ਦੇ ਆ, 13 ਦੇ ਆ, ਜੇ ਕਿਸੇ ਦੇ 16 ਦੇ ਆ, 16 ਦੇ। ਆਪਾਂ ਤਾਂ ਇੱਕ ਨੰਬਰ ਕਦੀ ਵਧਾਇਆ ਤੱਕ ਵੀ ਨਹੀਂ। ਹੁਣ ਜਿਵੇਂ 53 ਦੱਸਦੇ ਆ, 16 ਨੂੰ 28 ਆ, 28 ਹੋਈ ਆ, 30 ਵੀ ਨਹੀਂ ਕੀਤਾ ਹੋਇਆ ਉਹਦੇ। ਕਿਸੇ ਦੇ ਟਰੈਕਟਰ ਦੇ ਵੀਰੇ ਆਪਾਂ ਨਹੀਂ ਛੇੜਛਾਨੀ ਕਰਦੇ। ਇਹਦੇ ਤਾਂ ਪਹਿਲੀ ਵਾਰ ਆਪਾਂ ਯੂਜ਼ ਕਰਨ ਨੂੰ ਪਵਾਏ ਆ ਵੀ ਇੱਕ ਸੋਹਣੇ ਲੱਗਣੇ, ਇੱਕ ਟੈਸਟ ਹੋ ਜਾਊਗਾ ਵੀ ਕਿੰਨੀ ਘਸਾਈ ਆ, ਕੀ ਹੈਗਾ, ਤਾਂ ਇਹਦੇ ਪਵਾ ਤੇ ਆਪਾਂ ਰੇਡੀਅਲ। ਨਹੀਂ ਤਾਂ ਆਪਾਂ ਕਦੇ ਰੇਡੀਅਲ ਵੀ ਨਹੀਂ ਪਵਾਏ ਹੈਗੇ। ਇਹ ਆਪਣਾ ਮਿੱਤਰ ਆ ਜੋਤ, ਉਹ ਬਹੁਤ, ਉਹਦੇ ਟਰੈਕਟਰ ਸਾਰਿਆਂ ਨੂੰ ਪਾਏ ਹੋਏ ਆ, ਉਹ ਤੋਂ ਮੈਂ ਪੁੱਛ ਕੇ ਉਹਦੀ ਰਾਏ ਲੈ ਕੇ ਫਿਰ ਮੈਂ ਪਵਾਇਆ। ਨਹੀਂ, ਨਹੀਂ ਆਪਾਂ ਐਂ ਪੰਗਾ ਲੈਂਦੇ ਤੇ ਬਸ ਇਦਾਂ ਠੀਕ ਆ। ਤੇ ਇੱਕ ਹੋਰ ਵੀ, ਜਿਵੇਂ ਹੁਣ ਆਪਾਂ ਯਾਰ ਕੋਈ ਵੀ ਕੰਮ ਕਾਰ ਕਰਦੇ ਆ ਹਨਾ, ਕਿ ਚਾਹੇ ਖੇਤੀ ਆ, ਚਾਹੇ ਕੋਈ ਬਿਜ਼ਨਸ ਆ, ਆਪਾਂ ਨੂੰ ਆਪਣੇ ਉਹ ਨਾ ਕੰਫਰਟ ਜ਼ੋਨ ਦੇ ਵਿੱਚੋਂ ਨਿਕਲਣਾ ਪੈਂਦਾ ਖੇਤੀ ਕਰਨ ਲਈ। ਹੁਣ ਜਿਵੇਂ ਕੰਫਰਟ ਜ਼ੋਨ ਤੋਂ ਤਾਂ ਵੀਰੇ ਰਿਸਕ ਤਾਂ ਲੈਣੇ ਹੀ ਪੈਂਦੇ ਆ। ਜੇ ਆਪਾਂ ਕਿਸੇ ਵੀ ਕੰਮ ਦੇ ਵਿੱਚ ਅੱਗੇ ਵਧਣਾ ਵਾ, ਉਹ 'ਚ ਰਿਸਕ ਤਾਂ ਲੈਣਾ ਹੀ ਪੈਣਾ ਵਾ। ਰਿਸਕ ਲਏ ਬਿਨਾਂ ਨਹੀਂ ਗੱਲ ਬਣਦੀ। ਆਪਾਂ ਨੂੰ ਰਿਸਕ ਤਾਂ ਲੈਣਾ ਹੀ ਪੈਣਾ ਉਹ ਚੀਜ਼ਾਂ ਦੇ ਵਿੱਚ, ਤੇ ਨਹੀਂ ਤਾਂ ਸਕਸੈਸਫੁਲ ਨਹੀਂ ਹੁੰਦੇ। ਨਹੀਂ ਤਾਂ ਫਿਰ ਆਪਾਂ ਉੱਥੇ ਹੀ ਦੇਖੀ ਜਾਣਾ, ਨਹੀਂ ਨਹੀਂ ਸਾਡੇ ਸਿਰ ਪੈਸੇ ਨਾ ਹੋ ਜਾਣ, ਕਰਜ਼ਾ ਨਾ ਹੋ ਜਾਵੇ, ਆਪਾਂ ਕਾਹਨੂੰ ਇੰਨਾ ਰਿਸਕ ਲੈਣਾ, ਇੰਨਾ ਕੀ ਕੰਮ, ਫਿਰ ਉੱਥੇ ਹੀ ਬੰਦਾ ਰਹਿ ਜਾਂਦਾ। ਰਿਸਕ ਲੈਂਦੇ ਆ, ਲੈਂਦੇ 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 ਬੰਦਾ ਆਪੇ ਅੱਕ ਜਾਂਦਾ। ਹੁਣ ਯਾਰ ਵੱਡੀਆਂ ਵੱਡੀਆਂ ਕੰਪਨੀਆਂ ਨੇ, ਉਹ ਐਡੇ ਐਡੇ ਵੱਡੇ ਰਿਸਕ ਲੈ ਕੇ ਕਿੱਥੇ ਕਿੱਥੇ ਤੱਕ ਮਾਰ ਕਰਦੀਆਂ ਨੇ, ਹਨਾ। ਸਿਰਫ ਇੱਕ ਰਿਸਕ ਹੀ ਆ। ਹੁਣ ਦੇਖ ਲਓ ਅੰਬਾਨੀ ਦਾ ਕੰਮ ਦੇਖ ਲਓ, ਸਾਲੇ ਨੇ ਆਪਦੇ ਮੁੰਡੇ ਦਾ ਵਿਆਹ ਕੀਤਾ, ਉਧਰੋਂ ਜੀਓ ਦਾ ਰੇਟ ਵਧਾ ਤਾ। 5000 ਕਰੋੜ ਉਹਨੇ ਮਿੰਟਾਂ 'ਚ ਕਮਾ ਲਿਆ ਇੱਕ ਦਿਨ 'ਚ ਹੀ, ਜਿੰਨਾ ਉਹਨੇ ਖਰਚਾ ਕੀਤਾ। ਲਓ ਜੀ, ਹੋ ਗਿਆ ਆਪਣਾ 5800 ਲੀਟਰ। ਲਓ ਜੀ, ਆਪਾਂ ਡੀਜ਼ਲ ਲੈ ਕੇ ਆ ਗਏ ਤੇ ਉੱਪਰਲਾ ਢੱਕਣ ਖੋਲ੍ਹ ਦਈਦਾ। ਬਾਦ ਬਰੋ ਜੀ, ਮੂਹਰਲਾ ਖੋਲ੍ਹ ਦੇ ਕੱਲਾ, ਮਗਰਲਾ ਰਹਿਣ ਦੇ, ਵੀ ਉਹ 'ਚ ਨਾ ਹਵਾ ਭਰੀ ਹੁੰਦੀ ਆ। ਆ ਖੋਲ੍ਹ ਕੇ ਢਿੱਲਾ ਹੋ ਗਿਆ, ਹੁੰਦਾ ਨਹੀਂ। ਦੇਖ ਲਾ, ਹੱਥ ਨਾਲ ਹੀ ਕੱਸਿਆ ਸੀ, ਹਵਾ ਭਰ ਗਈ। ਫਿਰ ਇਹਨੂੰ ਢਿੱਲਾ ਕਰ ਦੇ, ਨਹੀਂ ਖੁੱਲਣਾ। ਰੈਂਚ ਰੂੰਚ ਲੈ ਕੇ ਆ ਤਾਂ ਖੁੱਲੂ, ਹੁਣ ਨਹੀਂ ਖੁੱਲਣਾ, ਹਵਾ ਭਰ ਗਈ। ਕੀ ਖੋਲ੍ਹਦਾ ਹੁਣ? ਇੱਧਰ ਨੂੰ ਖੋਲ੍ਹਣਾ। ਹਾਂ, ਤੇਰੇ ਹੱਥ ਤਿਲਕਣੇ ਹੋ ਗਏ।